ਮੈਮ, ਕਰਨਲ ਕੁੱਟਮਾਰ ਮਾਮਲੇ 'ਚ ਜਿਹੜੀ ਅਪਡੇਟ ਆਈ, ਉਸ ਬਾਰੇ ਦੱਸ ਦਿਓ।
ਜੀ, ਅਪਡੇਟ ਹੈ ਵੇ ਕਿ ਐਸਐਸਪੀ ਵਰੁਣ ਨਾਲ ਮੇਰੀ ਗੱਲ ਹੋਈ ਸੀਗੀ ਅੱਜ ਸਵੇਰੇ। ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀ, ਉਹ ਵਨ ਸਾਈਡਡ ਖਤਮ ਕਰ ਦਿੱਤੀ ਗਈ ਹੈ। ਹੋਰ ਚਾਰੋਂ ਐਸਐਚਓਜ਼, ਹੋਰ ਜਿਹੜੇ ਦੋ ਛੇ ਜਾਣਿਆਂ ਨੂੰ ਟੋਟਲ ਜਿਹੜੇ ਪਹਿਚਾਨ ਹੋ ਗਏ ਨੇ, ਵੈਸੇ ਅੱਠ ਬੰਦੇ ਸੀ, ਉਸ ਵਿੱਚੋਂ ਛੇ ਜਾਣੇ ਜਿਹੜੇ ਪਹਿਚਾਨ ਹੋ ਗਏ ਨੇ, ਉਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇ ਦਿੱਤੀ ਗਈ ਹੈ, ਜਿਸ ਵਿੱਚ ਤਿੰਨ ਸਾਲ ਦੀ ਡਿਡਕਟਡ ਸਰਵਿਸ ਡਿਡਕਟ ਕਰ ਦਿੱਤੀ ਗਈ ਹੈ, ਪ੍ਰੋਮੋਸ਼ਨ ਫॉर ਤਿੰਨ ਇਅਰਸ ਬੈਨ ਕਰ ਦਿੱਤੀ ਹੈ, ਔਰ ਤਿੰਨ no increment, no salary perks, ਹੋਰ ਨਾਲ suspended till the case is going line ਹਾਜ਼ਰੀ 'ਚ, ਹੋਰ ਦ- ਅ, ਚੌਥਾ out of Patiala district posting। ਇਹ ਚੀਜ਼ਾਂ ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੇ ਹੱਥ ਤੇ, ਦਾ ਸੀਨੀਅਰ ਮੋਸਟ ਸੀਗੇ ਐਸਐਸਪੀ ਸਾਹਿਬ, ਉਹਨਾਂ ਦੇ ਹੱਥ ਤੇ ਜਿੰਨਾ ਬਣਦਾ ਸੀ ਉਹਨਾਂ ਨੇ ਕੀਤਾ। So I'm very thankful to him for at least ਕਿਸੇ ਪਾਸੇ ਮੂੰਹ ਸਿਰ ਇਸ ਕੇਸ ਨੂੰ ਲਾਉਣ ਲਈ।
ਸੈਟੀਸਫਾਈ ਹੋ ਮੈਡਮ ਉਹ ਕਾਰਵਾਈ ਤੁਹਾਡੀ ਜਿਹੜੀ ਹੋਈ ਹੈ?
ਜੀ, ਉਹਨਾਂ ਦੇ ਹੱਥ ਤੇ ਜੋ ਸੀਗਾ ਉਹਨਾਂ ਨੇ ਕੀਤਾ ਹੈ। ਬਾਕੀ ਜੋ ਹੋਗਾ ਉਹ ਅੱਗੇ ਵਾਟਐਵਰ ਪ੍ਰੋਸੀਜਰ ਹੋਏਗਾ, ਉਹ we will follow that.
ਤੇ ਸੀਬੀਆਈ ਕੋਲ ਕੇਸ ਗਿਆ ਮੈਮ, ਉਸ ਰਿਲੇਟਡ ਕੋਈ update?
C B I already case register ਹੋ ਗਿਆ, ਸਰ ਦੀ ਸਟੇਟਮੈਂਟ ਹੋ ਗਈ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੋਣਾ ਕਿ ਹੈਰੀ ਬੋਪਾਰਾਏ ਹਰਜਿੰਦਰ ਨੇ ਐਸਐਲਪੀ ਪਾਈ ਹੈ ਸੁਪਰੀਮ ਕੋਰਟ ਤੇ ਟੂ ਆਬਜੈਕਟ ਸੀਬੀਆਈ, ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਯੂਟੀ ਤੇ ਟ੍ਰਾਂਸਫਰ ਹੋਈ ਸੀ, ਉਦੋਂ ਕਿਉਂ ਨਹੀਂ ਉਹਨਾਂ ਨੇ ਅਪੋਜ਼ ਕੀਤਾ? ਸੀਬੀਆਈ ਨੂੰ ਕਿਉਂ ਅਪੋਜ਼ ਕਰ ਰਹੇ ਨੇ? ਇਹ ਜਿਹੇ ਕਿਹੜੇ ਰਾਜ ਹਨ ਜਿਹੜੇ ਸੀਬੀਆਈ ਨੇ ਖੋਲ ਦੇਣੇ ਨੇ ਇਹਨਾਂ ਦੇ ਜਿਹੜੀ ਇਨਵੈਸਟੀਗੇਸ਼ਨ ਤੇ ਆਨੇ, ਜਿਸ ਨਾਲ ਆਇਆ ਸੀਬੀਆਈ ਟੂ ਕਰਦੇ।
ਮੈਮ, ਕਰਨਲ ਕੁੱਟਮਾਰ ਮਾਮਲੇ 'ਚ ਜਿਹੜੀ ਅਪਡੇਟ ਆਈ, ਉਸ ਬਾਰੇ ਦੱਸ ਦਿਓ।
ਜੀ, ਅਪਡੇਟ ਹੈ ਵੇ ਕਿ ਐਸਐਸਪੀ ਵਰੁਣ ਨਾਲ ਮੇਰੀ ਗੱਲ ਹੋਈ ਸੀਗੀ ਅੱਜ ਸਵੇਰੇ। ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀ, ਉਹ ਵਨ ਸਾਈਡਡ ਖਤਮ ਕਰ ਦਿੱਤੀ ਗਈ ਹੈ। ਹੋਰ ਚਾਰੋਂ ਐਸਐਚਓਜ਼, ਹੋਰ ਜਿਹੜੇ ਦੋ ਛੇ ਜਾਣਿਆਂ ਨੂੰ ਟੋਟਲ ਜਿਹੜੇ ਪਹਿਚਾਨ ਹੋ ਗਏ ਨੇ, ਵੈਸੇ ਅੱਠ ਬੰਦੇ ਸੀ, ਉਸ ਵਿੱਚੋਂ ਛੇ ਜਾਣੇ ਜਿਹੜੇ ਪਹਿਚਾਨ ਹੋ ਗਏ ਨੇ, ਉਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇ ਦਿੱਤੀ ਗਈ ਹੈ, ਜਿਸ ਵਿੱਚ ਤਿੰਨ ਸਾਲ ਦੀ ਡਿਡਕਟਡ ਸਰਵਿਸ ਡਿਡਕਟ ਕਰ ਦਿੱਤੀ ਗਈ ਹੈ, ਪ੍ਰੋਮੋਸ਼ਨ ਫॉर ਤਿੰਨ ਇਅਰਸ ਬੈਨ ਕਰ ਦਿੱਤੀ ਹੈ, ਔਰ ਤਿੰਨ no increment, no salary perks, ਹੋਰ ਨਾਲ suspended till the case is going line ਹਾਜ਼ਰੀ 'ਚ, ਹੋਰ ਦ- ਅ, ਚੌਥਾ out of Patiala district posting। ਇਹ ਚੀਜ਼ਾਂ ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੇ ਹੱਥ ਤੇ, ਦਾ ਸੀਨੀਅਰ ਮੋਸਟ ਸੀਗੇ ਐਸਐਸਪੀ ਸਾਹਿਬ, ਉਹਨਾਂ ਦੇ ਹੱਥ ਤੇ ਜਿੰਨਾ ਬਣਦਾ ਸੀ ਉਹਨਾਂ ਨੇ ਕੀਤਾ। So I'm very thankful to him for at least ਕਿਸੇ ਪਾਸੇ ਮੂੰਹ ਸਿਰ ਇਸ ਕੇਸ ਨੂੰ ਲਾਉਣ ਲਈ।
ਸੈਟੀਸਫਾਈ ਹੋ ਮੈਡਮ ਉਹ ਕਾਰਵਾਈ ਤੁਹਾਡੀ ਜਿਹੜੀ ਹੋਈ ਹੈ?
ਜੀ, ਉਹਨਾਂ ਦੇ ਹੱਥ ਤੇ ਜੋ ਸੀਗਾ ਉਹਨਾਂ ਨੇ ਕੀਤਾ ਹੈ। ਬਾਕੀ ਜੋ ਹੋਗਾ ਉਹ ਅੱਗੇ ਵਾਟਐਵਰ ਪ੍ਰੋਸੀਜਰ ਹੋਏਗਾ, ਉਹ we will follow that.
ਤੇ ਸੀਬੀਆਈ ਕੋਲ ਕੇਸ ਗਿਆ ਮੈਮ, ਉਸ ਰਿਲੇਟਡ ਕੋਈ update?
C B I already case register ਹੋ ਗਿਆ, ਸਰ ਦੀ ਸਟੇਟਮੈਂਟ ਹੋ ਗਈ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੋਣਾ ਕਿ ਹੈਰੀ ਬੋਪਾਰਾਏ ਹਰਜਿੰਦਰ ਨੇ ਐਸਐਲਪੀ ਪਾਈ ਹੈ ਸੁਪਰੀਮ ਕੋਰਟ ਤੇ ਟੂ ਆਬਜੈਕਟ ਸੀਬੀਆਈ, ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਯੂਟੀ ਤੇ ਟ੍ਰਾਂਸਫਰ ਹੋਈ ਸੀ, ਉਦੋਂ ਕਿਉਂ ਨਹੀਂ ਉਹਨਾਂ ਨੇ ਅਪੋਜ਼ ਕੀਤਾ? ਸੀਬੀਆਈ ਨੂੰ ਕਿਉਂ ਅਪੋਜ਼ ਕਰ ਰਹੇ ਨੇ? ਇਹ ਜਿਹੇ ਕਿਹੜੇ ਰਾਜ ਹਨ ਜਿਹੜੇ ਸੀਬੀਆਈ ਨੇ ਖੋਲ ਦੇਣੇ ਨੇ ਇਹਨਾਂ ਦੇ ਜਿਹੜੀ ਇਨਵੈਸਟੀਗੇਸ਼ਨ ਤੇ ਆਨੇ, ਜਿਸ ਨਾਲ ਆਇਆ ਸੀਬੀਆਈ ਟੂ ਕਰਦੇ।